ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ, ਠੀਕ ਠਾਕ ਹੋ? ਅੱਜ ਪਹੁੰਚੇ ਸੀ ਪਠਾਨਕੋਟ ਸ਼ਹਿਰ, ਥੋੜਾ ਕੰਮ ਆਏ ਸੀ ਤੇ ਆਪਾਂ ਆਏ ਹੋਏ ਆ ਅਜੇ ਵੀਰ ਦੀ ਛੱਤ ਤੇ। ਇੱਥੇ ਬਾਈ ਹੁਣਾਂ ਨੇ ਡਾਊਨ ਵਾਲੇ ਕੁਝ ਕਬੂਤਰ ਰੱਖੇ ਹੋਏ ਆ ਤੇ ਮੈਂ ਕਿਹਾ ਭਰਾਵਾਂ ਨੂੰ ਕਰਾਉਣੇ ਸ਼ੌਂਕ। ਛੋਟਾ ਜਿਹਾ ਸ਼ੌਂਕ ਆ ਵੀਰ ਦਾ, ਬਾਜ਼ੀਆਂ ਵੀ ਛੱਡਦੇ ਨੇ, ਉੱਡਦੇ ਨੇ ਕਬੂਤਰ ਇੱਥੋਂ। ਤੇ ਇੱਕ ਇਹ ਨੀਚੇ ਵੀ ਬੈਠੀ ਹੋਈ ਆ ਤੇ ਨਾਲ ਆਪਣਾ ਲਾਲੋ ਵੀਰ ਇਹ ਵੀ ਆਇਆ ਹੋਇਆ ਆ। ਬਾਹਰ ਨਿਕਲ ਗਿਆ।
ਉੱਡ ਗਿਆ। ਕੋਈ ਨਹੀਂ, ਕੱਢ ਦਿੰਦੇ ਬਾਹਰ ਹੀ।
ਅੱਛਾ।
ਇਹ ਕੱਚੇ ਦੇ ਆ ਨਾ।
ਇਹ ਅੱਛਾ, ਬਾਹਰ ਵੀ ਹੈਗੇ ਨੇ ਬਾਈ ਕਬੂਤਰ ਕੁਝ। ਆਹ ਇੱਕ ਫੜਿਆ ਡੱਬਾ ਏ।
ਹਾਂਜੀ ਹਾਂਜੀ।
ਇਹ ਦੇਖੋ ਬਾਈ, ਇੱਕ ਬਾਈ ਨੇ ਫੜਿਆ ਕਬੂਤਰ।
ਇਹ ਭਾਈ ਇਹ 6:35 ਦੇ ਬਾਹਰ ਸੁੱਟ ਗਈ ਭਾਈ।
ਅੱਛਾ, ਇਹ ਕਬੂਤਰੀ ਆ।
ਹਾਂ, ਨਹੀਂ, ਬੱਚਾ ਹੈ ਘਰ ਦਾ।
ਅੱਛਾ, ਡੱਬੀ ਆ ਹੈਂ।
ਹਾਂ। ਪੱਠਾ ਹੈ।
6:35 ਤੱਕ ਉੱਡੀ ਏ।
ਹਾਂਜੀ ਹਾਂਜੀ।
ਬਹਿਰੀ ਪੈ ਗਈ ਸੀ ਫੇ।
ਹਾਂਜੀ ਹਾਂਜੀ, ਬਹਿਰੀ ਪੈ ਗਈ।
ਸਹੀ ਆ।
ਬਾਕੀ ਇੱਕ ਸਾਡਾ ਬਾਈ ਉਹ ਇੱਕ ਲਾਸਟ ਵੀ ਨਾਮ ਪਿਆ ਸੀ ਸਾਡੀ ਕਬੂਤਰੀ ਦਾ।
ਅੱਛਾ।
ਉਹ ਬੈਰੀ ਮਾਰ ਗਈ ਅਗਲੀ ਵਾਰੀ।
ਅੱਛਾ।
35 ਦੇ ਬੈਰੀ, 35 ਕਬੂਤਰ ਤੇ ਬੈਰੀ ਖਾ ਗਈ ਉਹ।
ਅੱਛਾ।
ਹਾਂਜੀ।
ਕਿੰਨੇ ਕਬੂਤਰ, ਕਿੰਨੇ ਬੱਚੇ ਤੇ ਕਿੰਨੇ ਵੱਡੇ ਖਾਦੇ ਆ?
28 28 ਬੱਚੇ ਖਾ ਗਈ, 7 ਕਬੂਤਰ ਵੱਡੇ।
35 ਟੋਟਲ ਖਾ ਗਈ।
35 ਟੋਟਲ ਖਾ ਗਈ ਦੋ ਡੇਢ ਡੇਢ ਦੋ ਮਹੀਨੇ ਜੀ।
ਡੇਢ ਦੋ ਮਹੀਨੇ।
ਇਹ ਕਬੂਤਰ ਵੀ ਰਾਤ ਬਾਹਰ ਆ, ਬੈਠੇ ਨਹੀਂ ਇਹ ਕਬੂਤਰ।
ਇਹ ਰਾਤ ਬਾਹਰ ਰਹਿ ਗਿਆ ਇਹ ਵੀ। ਆਹ ਦੇਖੋ ਬਾਈ ਜਿਹੜਾ ਉੱਡ ਕੇ ਆਇਆ ਤੇ ਖੜਾਣ ਵੀ ਆ ਕਬੂਤਰ ਦੀ ਹੈ ਆ। ਨਸਲਾਂ ਜਿਹੜੀਆਂ ਹੁੰਦੀਆਂ ਨਾ ਉਹ ਵੱਖਰੀ ਖੜਾਣ ਰੱਖਦੀਆਂ ਆ ਬਹੁਤੀਆਂ। ਦੇਖੋ ਵਜੂਦ ਕਬੂਤਰ ਦਾ।
ਹੁਣ ਤਾਂ ਖੁੱਡੇ ਖਾਲੀ ਹੈ।
ਖੁੱਡਿਆਂ 'ਚ ਥੋੜੇ ਕਬੂਤਰ ਰਹਿ ਗਏ ਆ, ਬਾਕੀ ਜਿਹੜੇ ਹੈਗੇ ਆ ਬਹਿਰੀ ਖਾ ਚੁੱਕੀ ਆ ਬਾਈ। 35 ਕਬੂਤਰ ਦੱਸਦੇ ਨੇ। ਸਰਦੀਆਂ ਦੇ ਜਿਹੜੇ ਟੂਰਨਾਮੈਂਟ ਉੱਡਦੇ ਨੇ, ਦੁਸਹਿਰਾ ਟੂਰਨਾਮੈਂਟ, ਉਹਦੇ ਵਿੱਚ ਤਿਆਰ ਕਰੇ ਸੀ 35, ਉਹ 'ਚੋਂ 28 ਬੱਚੇ ਤੇ 7 ਵੱਡੇ ਕਬੂਤਰ ਜਿਹੜੇ ਬਹਿਰੀ ਖਾ ਗਈ। ਤੇ ਹੁਣ ਆ ਕੁਝ ਕੁ ਕਬੂਤਰ ਬਚੇ ਨੇ।
ਇਹ ਦੋ ਵਾਰ ਆਤਵਾਰ ਰਹਿ ਗਿਆ ਭਾਈ, ਘਰ ਦਾ ਬੱਚਾ ਵੀ ਦੋ ਵਾਰ ਆਤਵਾਰ ਰਹਿ ਗਿਆ ਵੀ।
ਅੱਛਾ, ਇਹ ਦੋ ਵਾਰ ਰਾਤ ਇਹ ਬਾਹਰ ਰਹਿ ਗਿਆ।
ਹਾਂਜੀ, ਸਾਹਮਣੇ ਅੱਖਾਂ ਸਾਹਮਣੇ ਉੱਡਦੇ ਰਹਿ ਗਏ।
ਦੇਖੋ ਬਾਈ।
ਨਿੱਕੇ ਬੱਚੇ ਨੇ ਬੈਠੇ ਨਹੀਂ, ਵੱਡੇ ਪਹਿਲਾਂ ਖਾ ਗਿਆ ਸੀ ਇੱਲੜ।
ਹਾਂ ਹਾਂ। ਅੱਛਾ, ਇੱਥੇ ਇੱਲੜ ਜ਼ਿਆਦਾ ਪੈਂਦਾ ਹਨਾ?
ਬੜਾ ਬੜਾ ਭਾਈ।
ਬਹਿਰੀ ਘੱਟ ਤੇ ਇੱਲੜ ਜਿਹੜਾ ਜਿਹਨੂੰ ਲਗੜ ਵੀ ਕਹਿ ਦਿੰਦੇ ਨੇ ਬਾਈ, ਉਹ ਵੱਧ ਪੈਂਦਾ ਜਿਹੜਾ ਨਿੱਕੀ ਪੂਛ ਵਾਲਾ ਆ।
ਹਾਂਜੀ ਹਾਂਜੀ।
ਤੇ ਪਠਾਨਕੋਟ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਕਬੂਤਰਬਾਜੀ ਬੜੀ ਔਖੀ ਆ।
ਬਹੁਤ ਜ਼ਿਆਦਾ।
ਸ਼ੌਂਕ ਆ ਜਿਹੜਾ ਹਰ ਕਿਸੇ ਨੂੰ ਬਹੁਤ ਆ। ਤੇ ਲਾਗੇ ਇੱਕ ਹੋਰ ਤਹਿ ਤੁਹਾਨੂੰ ਦਿਖਾਉਂਦੇ ਆ, ਇੱਧਰ ਵੀ ਆ ਬਾਈ ਨੇ ਇੱਕ ਨੇ ਰੱਖੇ ਹੋਏ। ਇਹ ਦੇਖੋ ਇੱਧਰ ਵੀ ਜਿਹੜੇ ਜਾਲੀਆਂ ਪਿੰਜਰੇ ਜਿਹੜੇ ਲੱਗੇ ਹੋਏ ਆ।
ਇਹ ਮੈਨੂੰ ਹੁਣ ਬੁੱਧੀਆਂ ਦੋ ਕਬੂਤਰੀਆਂ
ਇਹ ਲਓ ਬਾਈ, ਆਹ ਦੇਖੋ ਇੱਕ ਚਿੱਟੀਆਂ ਦੀ, ਇੱਧਰ ਕਰ ਲਾ ਲਓ ਜਰਾ ਮਾੜੀ ਜੀ। ਦੇਖੋ ਕਬੂਤਰੀ ਬਾਈ, ਹੀਰਾ ਹੀ ਆ, ਬਹੁਤ ਹੀ ਸ਼ਾਨਦਾਰ।
ਅੱਖ ਬੜੀ ਜ਼ਬਰਦਸਤ ਹੈ ਬਈ।
ਸਹੀ ਆ।
ਰਿੰਗ ਹੈਗੇ ਆ ਨਾ ਇਹਦੇ, ਰਿੰਗ ਬਣੇ।
ਬਹੁਤ ਵਧੀਆ ਬਾਈ।
ਨਹੀਂ, ਕੋਈ ਨਹੀਂ ਯਾਰ।
ਇੱਕ ਆ ਹੈ, ਇੱਧਰ ਆਇਆ ਉਰੇ ਨੂੰ ਸ਼ਾਨ। ਆ ਦੇਖੋ ਬਾਈ ਇੱਕ, ਇਹਦੀਆਂ ਅੱਖਾਂ 'ਚ ਲਾਲ ਗਈ ਆ ਥੋੜੀ ਜਿਹੀ।
ਹਾਂਜੀ।
ਪਰ ਵੀ ਦਿਖਾਈ ਇਹਦੇ।
ਪਰ ਝਾੜੇ ਪੈ ਕੇ ਸਾਲ ਹੋ ਗਏ ਵੀ।
ਸਹੀ ਆ।
ਕੱਢੇ ਵੀ।
ਨਵੇਂ ਪਰ ਆ ਹਨਾ?
ਹਾਂਜੀ।
ਸਹੀ ਆ, ਬਹੁਤ ਵਧੀਆ ਬਾਈ।
ਇਹ ਉਸਤਾਦ ਨੇ ਦਿੱਤੇ ਆ।
ਇਹ ਆ ਬਾਈ ਪਠਾਨਕੋਟ ਸ਼ਹਿਰ ਦੇ ਵਿੱਚ ਅਜੇ ਵੀਰ ਦੇ ਕਬੂਤਰਾਂ ਦਾ ਜਿਹੜਾ ਤੁਸੀਂ ਸ਼ੌਂਕ ਕਰ ਰਹੇ ਹੋ। ਵਧੀਆ ਲੱਗੇ ਵੀਰ ਦੇ ਕਬੂਤਰ।
ਓਏ ਤੁਹਾਨੂੰ ਇੱਕ ਕਬੂਤਰ ਦਿਖਾਣਾ ਮੈਂ।
ਹਾਂਜੀ।
ਇਹ ਸਾਡੇ ਉਸਤਾਦ ਦੇ ਵੀ, ਮਤਲਬ ਕਿ ਉਸਤਾਦ ਦਾ ਕਬੂਤਰ ਆ।
ਠੀਕ ਆ।
ਗਿਫਟ। ਇਹ ਭਾਈ ਇਹ ਕਬੂਤਰ ਦੇਖੋ।
ਇੱਧਰ ਆਓ। ਆਹ ਦੇਖੋ ਬਈ ਅੱਖ ਕਬੂਤਰ ਦੀ, ਕਿਆ ਬਾਤ ਆ। ਰਿੰਗ ਪੂਰੇ ਬਣਦੇ ਆ ਇਹਨਾਂ ਦੇ, ਐਨ ਬਰੀਡਰ ਕਬੂਤਰ ਆ ਪੂਰਾ ਵਧੀਆ, ਬਹੁਤ ਸੋਹਣਾ ਲਾਲ ਚੀਨਾ ਕਬੂਤਰ ਆ ਬਾਈ। ਕਾਫੀ ਉਮਰ ਹੋ ਗਈ ਦੀ ਲੱਗਦੀ ਕਬੂਤਰ। ਬੱਚੇ ਬਣਾਉਂਦਾ ਹੈ?
ਬੱਚੇ ਕੱਢੇ ਸੀ ਦੋ ਵਾਰੀ ਆਂਡੇ, ਮਤਲਬ ਕਿ ਸਹੀ ਨਹੀਂ ਰਹੇ ਬੱਚੇ, ਪਲੇ ਨਹੀਂ।
ਸਹੀ ਆ, ਪਲੇ ਨਹੀਂ।
ਹਾਂ, ਪਲੇ ਨਹੀਂ ਬੱਚੇ।
ਹਾਂ ਹਾਂ ਹਾਂ
ਹੁਣ ਫਿਰ ਫੁੱਟ ਕਰ ਲਿਆ, ਸਿਆਣਾ ਹੋ ਗਿਆ ਨਾ।
ਸਹੀ ਆ।
ਕਮਜ਼ੋਰ ਜਿਹਾ ਹੋ ਜਾਂਦਾ ਜੋੜੇ ਲਾ ਕੇ, ਤਾਂ ਉਹਦੇ ਕਰਕੇ ਬੱਚੇ ਛੋਟੇ ਛੋਟੇ ਹੀ ਮਰ ਗਏ ਫਿਰ।
ਠੀਕ ਆ, ਠੀਕ ਆ, ਬੱਚੇ ਬਦਲ ਦਿਆ ਕਰੋ ਇਹਦੇ ਆਂਡੇ।
ਹੁਣ ਕਿਸੇ ਹੋਰ ਥੱਲੇ ਰੱਖਣੇ ਪੈਣੇ ਆ।
ਸਹੀ ਆ। ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਿਓ ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ। ਇਹ ਛੋਟਾ ਜਿਹਾ ਸ਼ੌਂਕ ਅਜੇ ਵੀਰ ਦਾ, ਤੇ ਆਪਣਾ ਚੈਨਲ Virat Pigeon Club ਇਹਨੂੰ ਕਰਿਓ ਸਬਸਕ੍ਰਾਈਬ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।